ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਜੂਸ। ਜੂਸ ਆਪਾਂ ਬਣਾਵਾਂਗੇ ਗਾਜਰਾਂ ਦਾ ਤੇ ਚੁਕੰਦਰ ਦਾ ਜੂਸ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਇਹ ਜੂਸ ਬਣਾ ਕੇ ਤਿਆਰ ਕਰਾਂਗੇ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹਾਂਜੀ, ਜੂਸ ਬਣਾਉਣ ਵਾਸਤੇ ਚਾਰ ਆਪਾਂ ਗਾਜਰਾਂ ਲਈਆਂ, ਦੋ ਆਪਾਂ ਚੁਕੰਦਰ ਲਏ, ਇੱਕ ਆਪਾਂ ਔਰੰਜ ਲਿਆ ਹੈਗਾ। ਹਾਂਜੀ, ਜੂਸ ਇਹ ਬਹੁਤ ਹੀ ਵਧੀਆ ਹੁੰਦਾ ਹੈਗਾ, ਕਿਉਂਕਿ ਸਰੀਰ ਦੇ ਵਿੱਚ ਕਮਜ਼ੋਰੀ ਹੋਵੇ, ਥਕਾਵਟ ਮਹਿਸੂਸ ਹੁੰਦੀ ਹੋਵੇ ਜਾਂ ਖੂਨ ਦੀ ਕਮੀ ਹੋਵੇ, ਹਨਾ, ਅੱਖਾਂ ਦੀ ਰੋਸ਼ਨੀ ਘੱਟ ਹੋਵੇ, ਉਹਦੇ ਵਾਸਤੇ ਬਹੁਤ ਵਧੀਆ ਇਹ ਜੂਸ ਆ। ਤੁਸੀਂ ਇੱਕ ਮਹੀਨੇ ਵਾਸਤੇ ਇਹ ਜੂਸ ਲਗਾਤਾਰ ਪੀਓਗੇ ਨਾ, ਤੇ ਤੁਹਾਡੇ ਇਹ ਜਿਹੜੀ ਕਮਜ਼ੋਰੀ, ਅੱਖਾਂ ਦੀ ਰੋਸ਼ਨੀ ਜਾਂ ਖੂਨ ਦੀ ਕਮੀ ਇਹ ਪੂਰੀ ਹੋ ਜੂਗੀ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਛਿੱਲ ਲਾਂਗੇ। ਇਹ ਸਾਰੀਆਂ ਚੀਜ਼ਾਂ ਪਹਿਲਾਂ ਆਪਾਂ ਧੋ ਲਈਆਂ ਸੀ ਤੇ ਹਲਕਾ ਹਲਕਾ ਜਿਹਾ ਛਿਲਕਾ ਲਾਉਣਾ ਗਾ, ਜ਼ਿਆਦਾ ਆਪਾਂ ਮੋਟਾ ਛਿਲਕਾ ਨਹੀਂ ਇਹਦਾ ਲਾਉਣਾ ਗਾ। ਦੇਖੋ, ਲਾਲ ਲਾਲ ਗਾਜਰਾਂ ਹੋਣੀਆਂ ਚਾਹੀਦੀਆਂ ਜੂਸ ਬਣਾਉਣ ਵਾਸਤੇ, ਫਿਰ ਹੀ ਜੂਸ ਜਿਹੜਾ ਇਹ ਵਧੀਆ ਬਣਦਾ ਗਾ। ਬਸ ਇਸ ਤਰ੍ਹਾਂ ਨਾ ਕਰਦੇ ਨਾਲ ਝਿੜਨਾ, ਹਲਕਾ ਹਲਕਾ ਛਿਲਕਾ ਲਾ ਦੇਣਾ ਗਾ। ਇਸੇ ਤਰ੍ਹਾਂ ਸਾਰੀਆਂ ਗਾਜਰਾਂ ਆਪਾਂ ਛਿੱਲ ਲਾਂਗੇ ਤੇ ਚੁਕੰਦਰ ਵੀ ਛਿੱਲ ਲਾਂਗੇ। ਗਾਜਰਾਂ ਛਿੱਲ ਲਈਆਂ ਤੇ ਹੁਣ ਚੁਕੰਦਰ ਆਪਾਂ ਛਿੱਲਣ ਲੱਗੇ ਆ। ਪਿਛਲਾ ਹਿੱਸਾ ਤੇ ਮੂਹਰਲਾ ਹਿੱਸਾ ਵੀ ਆਪਾਂ ਇਹਦਾ ਕੱਟ ਕਰਤਾ। ਹੁਣ ਆਪਾਂ ਇਸ ਤਰ੍ਹਾਂ ਚੁਕੰਦਰ ਛਿੱਲ ਲਾਂਗੇ। ਬਸ ਥੋੜਾ ਜਿਹਾ ਇਹਦਾ ਨਾ ਆਹ ਛਿਲਕਾ ਮੋਟਾ ਹੁੰਦਾ ਹੈਗਾ। ਦੇਖੋ ਦੇਖੋ ਗਾਜਰਾਂ ਦੇ ਆਪਾਂ ਪੀਸ ਕੱਟੀ ਜਾਂਦੇ ਹੈਗੇ ਆ। ਇਹਦੇ ਨਾ ਪੀਲਾ ਜਿਹਾ ਹਿੱਸਾ ਬਿਲਕੁਲ ਵੀ ਹੈ ਨਹੀਂਗਾ, ਵਧੀਆ ਫਰੈਸ਼ ਗਾਜਰ ਹੈਗੀ ਆ, ਲਾਲ ਲਾਲ ਗਾਜਰ ਆ। ਇਹਦਾ ਜੂਸ ਵੀ ਬਹੁਤ ਵਧੀਆ ਬਣੂਗਾ, ਕਿਉਂਕਿ ਮਿੱਠਾ ਮਿੱਠਾ ਜੂਸ ਬਣੂਗਾ। ਦੇਖੋ ਜੀ, ਤਿੰਨੇ ਚੀਜ਼ਾਂ ਆਪਾਂ ਕੱਟ ਲਈਆਂ। ਚੁਕੰਦਰ ਦੇ ਵੀ ਪੀਸ ਆਪਾਂ ਛੋਟੇ ਛੋਟੇ ਕੀਤੇ ਹੈਗੇ, ਕਿਉਂਕਿ ਆਪਾਂ ਜਿਹੜਾ ਜੂਸ ਬਣਾਉਣ ਲੱਗੇ, ਇਹ ਆਪਾਂ ਬਣਾਉਣ ਲੱਗੇ ਆ ਮਿਕਸੀ ਦੇ ਵਿੱਚ, ਇਸ ਕਰਕੇ ਆਪਾਂ ਛੋਟੇ ਪੀਸ ਕੀਤੇ ਆ। ਤੇ ਜਿਹੜਾ ਔਰੰਜ ਸੀ ਉਹਨੂੰ ਵੀ ਆਪਾਂ ਛਿੱਲ ਕੇ ਤੇ ਇਸ ਤਰ੍ਹਾਂ ਫਾੜੀਆਂ ਦੇ ਵਿੱਚ ਹੁਣ ਰੱਖ ਲਿਆ ਗਾ। ਜੂਸ ਬਣਾਉਣ ਵਾਸਤੇ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ। ਜੱਗ ਦੇ ਵਿੱਚ ਹੁਣ ਆਪਾਂ ਨਾ ਅੱਧਾ ਕੱਪ ਚੁਕੰਦਰ ਪਾ ਦਾਂਗੇ, ਕਿਉਂਕਿ ਆਪਾਂ ਇਹਨੂੰ ਦੋ ਵਾਰੀ ਪੀਸਾਂਗੇ। ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਫਾੜੀਆਂ ਔਰੰਜ ਵਾਲੀਆਂ, ਕੁਛ ਪਾ ਦਾਂਗੇ ਆਪਾਂ ਗਾਜਰਾਂ। ਹੁਣ ਪਾ ਦਾਂਗੇ ਪਾਣੀ। ਬਸ ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ ਵਧੀਆ। ਚਲੋ ਜੀ, ਆਪਾਂ ਹੁਣ ਸਾਰਾ ਸਮਾਨ ਵਧੀਆ ਪੀਸ ਲਿਆ ਗਾ। ਹੁਣ ਆਪਾਂ ਇੱਕ ਨਾ ਬਰਤਨ ਦੇ ਵਿੱਚ ਇਹਨੂੰ ਪੁਣ ਲਾਂਗੇ। ਉਹਦੇ ਵਾਸਤੇ ਆਪਾਂ ਨਾ ਇੱਕ ਇਸ ਤਰ੍ਹਾਂ ਦਾ ਡੂੰਘਾ ਬਰਤਨ ਲੈ ਲਿਆ, ਇੱਕ ਆਪਾਂ ਵੱਡੀ ਚਾਹ ਪੋਣੀ ਲੈ ਲਈ, ਯਾਨੀ ਕਿ ਛਾਨਣੀ ਲੈ ਲਈ। ਹੁਣ ਆਪਾਂ ਇਹਨੂੰ ਪੁਣ ਲਾਂਗੇ, ਜਿਹੜੀ ਕੋਈ ਵੇਸਟਿੰਗ ਹੋਊਗੀ ਇਸ ਤਰ੍ਹਾਂ ਨਿਕਲ ਜੂਗੀ। ਦੇਖੋ, ਇਸ ਤਰ੍ਹਾਂ ਨਾ ਜਿਹੜਾ ਇਹ ਗੁੱਦ ਜੀ ਹੁੰਦੀ ਹੈ ਇਹਨੂੰ ਹਿਲਾਈ ਜਾਵੇ, ਕਿਉਂਕਿ ਜਿਹੜਾ ਜੂਸ ਆ ਥੱਲੇ ਉਹ ਫਿਰ ਨਿਕਲੀ ਜਾਊਗਾ। ਬਸ ਹਲਕੇ ਹਲਕੇ ਹੱਥ ਨਾਲ ਹਿਲਾਈ ਜਾਵੇ ਤੇ ਸਾਰਾ ਜੂਸ ਥੱਲੇ ਨਿਕਲੀ ਜਾਊਗਾ। ਹਾਂਜੀ, ਦੇਖੋ ਹੁਣ ਜਿਹੜਾ ਆਪਾਂ ਪਹਿਲਾਂ ਫਸਟ ਤੇ ਉਹ ਕੀਤਾ ਸੀ ਨਾ, ਜੂਸ ਮਿਕਸ ਕੀਤਾ ਸੀ, ਉਹ ਆਪਾਂ ਇੰਨਾ ਕੱਢ ਲਿਆ ਤੇ ਇੰਨਾ ਜਿਹੜਾ ਇਹਦਾ ਗੁੱਦਾ ਆਪਾਂ ਪਲੇਟ ਦੇ ਵਿੱਚ ਅਲੱਗ ਕੱਢ ਕੇ ਰੱਖਤਾ। ਤੇ ਹੁਣ ਬਾਕੀ ਦੀਆਂ ਜਿਹੜਾ ਸਮਾਨ ਬਚ ਗਿਆ ਤੇ ਉਹਦੇ ਆਪਾਂ ਇਸੇ ਤਰ੍ਹਾਂ ਜੂਸ ਬਣਾ ਕੇ ਤਿਆਰ ਕਰ ਲਾਂਗੇ। ਦੇਖੋ ਜੀ, ਸਾਰਾ ਜੂਸ ਆਪਾਂ ਬਣਾ ਕੇ ਤਿਆਰ ਕਰ ਲਿਆ ਗਾ ਤੇ ਪੂਰਾ ਡੋਂਗਾ ਜਿਹੜਾ ਆਪਣਾ ਜੂਸ ਵਾਲਾ ਉਹ ਭਰ ਗਿਆ। ਤੇ ਹੁਣ ਥੋੜਾ ਜਿਹਾ ਆਪਾਂ ਇਹਦੇ ਵਿੱਚ ਸਮਾਨ ਰਲਾਵਾਂਗੇ। ਥੋੜਾ ਜਿਹਾ ਆਪਾਂ ਕਾਲਾ ਨਮਕ ਰਲਾ ਦਾਂਗੇ, ਹੁਣ ਚੰਗੀ ਤਰ੍ਹਾਂ ਆਪਾਂ ਇਹਦੇ ਮਿਕਸ ਕਰ ਦਿੰਦੇ ਵਿੱਚ। ਹੁਣ ਆਪਾਂ ਇੱਧਰ ਗਵੜੀ ਦੇ ਵਿੱਚ ਨਾ ਇਹ ਜੂਸ ਨੂੰ ਲੱਦ ਲੈਂਦੇ ਹਾਂ, ਫਿਰ ਗਲਾਸਾਂ ਦੇ ਵਿੱਚ ਨਾ ਸਰਵ ਕਰਨਾ ਸੌਖਾ ਹੋ ਜਾਊਗਾ। ਹੁਣ ਆਪਾਂ ਇੱਕ ਕੱਚ ਦੇ ਗਲਾਸ ਲਿਆਂਦੇ, ਇਹਨਾਂ ਦੇ ਵਿੱਚ ਆਪਾਂ ਜੂਸ ਨੂੰ ਸਰਵ ਕਰਾਂਗੇ। ਦੇਖੋ, ਬਹੁਤ ਵਧੀਆ ਜੂਸ ਬਣ ਗਿਆ। ਇਹ ਜੂਸ ਆਪਾਂ ਚਾਰ ਜਣਿਆਂ ਵਾਸਤੇ ਬਣਾਇਆ ਹੈਗਾ। ਜਿੰਨਾ ਆਪਾਂ ਸਮਾਨ ਲਿਆ ਨਾ, ਤੇ ਚਾਰ ਜਣਿਆਂ ਵਾਸਤੇ ਵਧੀਆ ਜੂਸ ਬਣ ਗਿਆ। ਤੇ ਜ਼ਿਆਦੇ ਘਰ ਵਿੱਚ ਜਣੇ ਹੋਣ ਤੇ ਤੁਸੀਂ ਜ਼ਿਆਦਾ ਸਮਾਨ ਵੀ ਲੈ ਸਕਦੇ ਹੋ। ਹਾਂਜੀ, ਚਾਰ ਗਲਾਸਾਂ ਦੇ ਵਿੱਚ ਜੂਸ ਆਪਣਾ ਬਹੁਤ ਵਧੀਆ ਆ ਗਿਆ, ਜਿੰਨਾ ਕੁ ਆਪਾਂ ਸਮਾਨ ਲਿਆ ਸੀਗਾ ਤੇ ਚਾਰ ਜਣਿਆਂ ਵਾਸਤੇ ਵਧੀਆ ਜੂਸ ਬਣ ਗਿਆ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਤੇ ਮਿਲਦੇ ਹਾਂ ਕਿ ਆਪਾਂ ਨਿਊ ਰੈਸਪੀ ਨਾਲ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਤੁਹਾਨੂੰ ਆਪਾਂ ਟੇਸਟ ਕਰਕੇ ਵੀ ਦੱਸਦੇ ਹਾਂ ਵੀ ਇਹ ਜੂਸ ਇਹ ਕਿਸ ਤਰ੍ਹਾਂ ਦਾ ਬਣਿਆ ਤੇ ਕਿੰਨਾ ਕੁ ਟੇਸਟੀ ਬਣਿਆ। ਹਾਂਜੀ, ਜੂਸ ਬਹੁਤ ਵਧੀਆ ਬਣਿਆ।